Sarbjit sangrurvi ਦੀ ਰਚਨਾ। ਹੋਰਾਂ ਦਾ ਪਤਾ ਨਹੀਂ ਮੈਨੂੰ ਸੰਗਰੂਰ ਵੀ, ਹੋਰਾਂ ਦਾ ਤਾਂ ਮੈਨੂੰ ਪਤਾ ਨਹੀਂ ਸੰਗਰੂਰ ਵੀ, ਮੈਨੂੰ ਤਾਂ ਰੱਜ ਰੱਜ ਸਤਾਉਂਦੇ ਨੇ। ਸੱਜਣ ਵਾਂਗ ਜਦ ਤਾਰੇ ਵੀ, ਸੱਜਣ ਵਾਂਗ ਜਦ ਤਾਰੇ ਵੀ ਮੁਖ ਆਪਣਾ ਛੁਪਾਉਂਦੇ ਨੇ, ਮੁਖ ਆਪਣਾ ਛੁਪਾਉਂਦੇ ਨੇ। ਹੋਰਾਂ ਦਾ, ਹੋਰਾਂ ਦਾ ਪਤਾ ਨਹੀਂ ਮੈਨੂੰ ਸੰਗਰੂਰ ਵੀ, ਮੈਨੂੰ ਤਾਂ ਰੱਜ ਰੱਜ ਸਤਾਉਂਦੇ ਨੇ।